ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਿਰਸੜੀ ਦੇ ਵਿੱਚ। ਸਿਰਸੜੀ ਪਿੰਡ ਆ ਤੇ ਸਿਰਸੜੀ ਤੋਂ ਜਿਹੜੀ ਕੋਟ ਸੁਖੀ ਵਾਲੀ ਸੜਕ ਆ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ। ਅੰਗਰੇਜ਼ ਸਿੰਘ ਫੌਜੀ ਸਨ ਆਫ ਕੁਲਵੰਤ ਸਿੰਘ ਬਾਈ ਦੇ ਘਰ ਦੇ ਵਿੱਚ ਆ। ਇਸ ਟਾਈਮ ਵੀਰਾ ਪੰਜਾਬ ਪੁਲਿਸ ਦੀ ਜੌਬ ਕਰਦਾ ਵਾ, ਗੁਰਦਿੱਤ ਸਿੰਘ ਸੇਖੋਂ ਦੇ ਨਾਂ ਦਾ ਡਰਾਈਵਰ ਆ ਵੀਰ ਇਸ ਟਾਈਮ ਦੇ ਉੱਤੇ। ਅੰਗਰੇਜ਼ ਸਿੰਘ ਬਾਈ ਦੇ ਘਰੋਂ ਵੀਡੀਓ ਕਵਰ ਕਰ ਰਹੇ ਆ ਇੱਕ ਪਹਿਲਣ ਝੋਟੀ ਦੀ। ਝੋਟੀ ਸੂਆ ਤਾਂ ਸੂੰਦੀ ਆ ਪਹਿਲਾ, ਸੂਣ ਦੇ ਵਿੱਚ ਹਜੇ ਦਿਨ ਕਰਮ ਵਾਲੀ ਲੈ ਜੂਗੀ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ ਮਿੱਤਰੋ। ਚੰਗੀ ਪਲੀ ਸੰਭੀ ਆ, ਚੰਗੀ ਸਿੰਗੀ ਦੀ ਆ ਝੋਟੀ। ਦੂਜੀ ਅੱਖ ਦੇ ਵਿੱਚ ਜਵਾਬ ਹੈਗਾ ਵਾ, ਨਾਰਮਲ ਜਵਾਬ ਆ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਤਿੰਨ ਸਾਲ ਦੀ ਇਹਦੀ ਉਮਰ ਆ ਤੇ ਰੇਟ ਵੀ ਬਾਈ ਨੇ ਜਾਇਜ਼ ਰੱਖਿਆ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ, ਜਿਹਦੇ ਵਿੱਚੋਂ ਮਾਣ ਤਾਣ ਤੁਹਾਡਾ ਖੁੱਲਾ ਡੁੱਲਾ ਹੋ ਜਾਊਗਾ। ਸਿੰਗੀ ਸੁੰਗੀ ਦੀ ਝੋਟੀ ਸਾਰੀ ਕਮਾਲ ਆ। ਥਣ ਲੇਵਾ ਵਿਖਾ ਦੇ ਪੁੱਤ ਨਜ਼ਦੀਕ ਤੋਂ ਕਰਕੇ। ਇੰਨਾ ਨਹੀਂ ਡਰਦੀ ਵੀਰੇ, ਖੋਲ ਦੇ ਮਾੜੀ ਜੀ, ਕੋਈ ਚੱਕਰ ਨਹੀਂ, ਤੋਰ ਦੇ ਉਹਨੂੰ, ਨਹੀਂ ਡਰਦੀ ਇੰਨਾ, ਕੁਛ ਨਹੀਂ ਹੁੰਦਾ ਇਹਨੂੰ ਕਰਮਾਂ ਵਾਲੀ ਨੂੰ। ਦੇਖ ਸਕਦੇ ਆ ਮਿੱਤਰੋ ਤੁਸੀਂ, ਲੇਵਾ ਲੂਵਾ ਮਜ਼ਬੂਤੀ ਮਜ਼ਬਾਤੀ ਥਣਾਂ ਦੀ ਸਾਰੀ ਚੰਗੀ ਆ। ਦੇਖ ਸਕਦੇ ਆ ਵੀਰੇ, ਜਿੱਧਰ ਨੂੰ ਖੁੱਲਾ ਥਾਂ ਹੈਗਾ ਉਧਰ ਨੂੰ ਤੋਰ ਦੇ ਬਾਈ। ਲੈ ਵੀ ਤੁਹਾਨੂੰ ਮੈਂ ਵਿਖਾ ਦਿੰਦਾ ਤੁਰ ਕੇ ਵੀ ਕਰਮਾਂ ਵਾਲੀ ਨੂੰ ਵੀ ਉਹ ਡਰ ਨਹੀਂ ਹੈਗਾ ਝੋਟੀ ਦੇ ਵਿੱਚ ਜਿਹੜਾ ਮੈਨੂੰ ਇਹ ਸਹੀ ਬਾਈ ਹੁਣਿਆਂ ਦੇ ਵੀ ਡਰਦੀ ਵੱਧ ਆ, ਪਰ ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ, ਇੰਨਾ ਡਰ ਨਹੀਂ ਹੈਗਾ ਕਰਮਾਂ ਵਾਲੀ ਤੇ। ਬਾਕੀ ਝੋਟੀ ਚੰਗੀ ਆ। ਲਿਓ ਬਾਈ, ਮੋੜ ਲਿਆ ਵੀਰੇ। ਬਰੀਕੀ ਬਰੂਕੀ ਝੋਟੀ ਦੇ ਵਿੱਚ ਸਾਰੀ ਚੰਗੀ ਆ। ਹਜੇ ਦਸਾਂ ਦਿਨਾਂ ਦੇ ਵਿੱਚ ਇਹਨੇ ਸੋਹਣੀ ਬਣ ਜਾਣਾ, ਸੋਹਣੀ ਇਹਨੇ ਥੱਲੋਂ ਨਿਖਰ ਜਾਣਾ। ਦੁੱਧ ਬਾਰ ਦਸ ਬਾਰਾਂ ਕਿਲੋ ਟੌਰਾਂ ਨਾਲ ਦੇ ਜੂਗੀ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਦੂਜੀ ਅੱਖ ਦਾ ਜਵਾਬ ਦਿਖਾ ਦੀ ਪੁੱਤ ਵਿੱਚ ਕਲੀਅਰ ਜ਼ਰੂਰ। ਮੈਂ ਤੁਹਾਨੂੰ ਲੇਵਾ ਇੱਕ ਵਾਰੀ ਵੀਰੇ ਬੜਾ ਸਾਈਡ ਦੇ ਦਿਓ, ਮੈਨੂੰ ਵੇਖ ਲੈਣ ਦਿਓ। ਥਣ ਥੁਣ ਦੂਹਰਾ ਲੱਗਾ ਹੋਇਆ ਕਰਮ ਵਾਲੀ ਨੂੰ ਬਾਈ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਨੋਟ ਕਰ ਲਓ ਬਾਈ, ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰਨਾ ਵਾ। ਬਾਈ ਦਾ ਨੰਬਰ ਹੈਗਾ ਚੁਰਾਸੀ ਦੋ ਸੌ ਬਹੱਤਰ ਜ਼ੀਰੋ ਤੇਈ ਉਣਹੱਤਰ, ਚੁਰਾਸੀ ਦੋ ਸੌ ਬਹੱਤਰ ਜ਼ੀਰੋ ਤੇਈ ਉਣਹੱਤਰ, ਚੁਰਾਸੀ ਦੋ ਸੌ ਬਹੱਤਰ ਜ਼ੀਰੋ ਤੇਈ ਉਣਹੱਤਰ ਬਾਈ ਦਾ ਨੰਬਰ ਆ। ਅੰਗਰੇਜ਼ ਸਿੰਘ ਫੌਜੀ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਆ। ਕੋਟ ਸੁਖੀ ਸਿਰਸੜੀ ਤੋਂ ਜਿਹੜੀ ਕੋਟ ਸੁਖੀ ਵਾਲੀ ਸੜਕ ਆ, ਉਹ ਸੜਕ ਦੇ ਉੱਤੇ ਇੱਕ ਤੁਹਾਨੂੰ ਘਰ ਜਿਹਾ ਬਣਦਾ ਦਿਸੂਗਾ ਮਿੱਤਰੋ, ਤੇ ਉਹਦੇ ਤੋਂ ਥੋੜੀ ਜਿਹੀ ਬੈਕ ਸਾਈਡ ਹਟ ਕੇ ਘਰ ਆ। ਘਰ ਦੇ ਨਾਲ ਸਿੱਧੀ ਪਈ ਮੁੜਦੀ ਆ ਮਿੱਤਰੋ ਖੱਬੇ ਹੱਥ, ਤੇ ਖੱਬੇ ਹੱਥ ਮੁੜ ਕੇ ਸਿੱਧੀ ਬਾਈ ਪਈ ਹੁਣਾਂ ਦੇ ਹਰੇ ਗੇਟ ਵਾਲਾ ਬਾਈ ਹੁਣਾਂ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ।